ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੇਸ਼ਮਾ, ਜਿਸ ਨੂੰ ਲਿਖਿਆ ਹੈ ਮਨਪ੍ਰੀਤ ਕੌਰ ਮਿਨਹਾਸ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਗਰਮੀਆਂ ਦੇ ਦਿਨ ਸਨ, ਪੀਰੀਅਡ ਵਿਹਲਾ ਸੀ, ਇਸ ਲਈ ਪਿੱਪਲ ਦੀ ਛਾਵੇਂ ਬੈਠੀ ਅਖਬਾਰ ਪੜ੍ਹ ਰਹੀ ਸੀ ਕਿ ਅਚਾਨਕ ਹੀ ਇੱਕ ਹੰਸੂ ਹੰਸੂ ਕਰਦੇ ਦਿਲਕਸ਼ ਜਿਹੇ ਚਿਹਰੇ ਨੇ ਨਾਲ ਵਾਲੀ ਕੁਰਸੀ ਆਣ ਮੱਲੀ ਅਤੇ ਸਤਿ ਸ੍ਰੀ ਅਕਾਲ ਬੁਲਾਈ। ਅਖਬਾਰ ਨੂੰ ਪਾਸੇ ਰੱਖ ਕੇ ਮੈਂ ਉਸ ਦੀ ਗੱਲ ਬੜੇ ਧਿਆਨ ਨਾਲ ਸੁਣਨੀ ਸ਼ੁਰੂ ਕਰ ਦਿੱਤੀ। ਆਪਣਾ ਤੁਆਰਫ ਕਰਾਉਂਦੇ ਹੋਏ ਉਸਨੇ ਬੋਲਣਾ ਸ਼ੁਰੂ ਕਰ ਦਿੱਤਾ, "ਮੈਡਮ, ਮੇਰਾ ਨਾਂ ਰੇਸ਼ਮਾ ਹੈ। ਮੈਂ ਉਸ ਸਕੂਲ ਦੀ ਪੁਰਾਣੀ ਵਿਦਿਆਰਥਣ ਹਾਂ। ਇਸੇ ਸ਼ਹਿਰ ਦੀ ਹਾਂ ਅਤੇ ਬਾਜ਼ਾਰ ਵਾਲੇ ਪਾਸੇ ਮੇਰਾ ਘਰ ਹੈ। ਜ਼ਿਆਦਾਤਰ ਅਧਿਆਪਕ ਮੈਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਨੇ। ਤੁਸੀਂ ਸ਼ਾਇਦ ਨਵੇਂ ਹੀ ਇਸ ਸਕੂਲ ਵਿੱਚ ਆਏ ਹੋ।" ਮੈਂ ਕਿਹਾ, "ਹਾਂ, ਅਜੇ ਦੋ ਕੁ ਮਹੀਨੇ ਹੀ ਪਹਿਲਾਂ ਮੇਰੀ ਨਿਯੁਕਤੀ ਇਸ ਸਕੂਲ ਵਿੱਚ ਕੰਪਿਊਟਰ ਵਿਸ਼ਾ ਪੜ੍ਹਾਉਣ ਤੇ ਹੋਈ ਹੈ। ਮੇਰਾ ਪਿੰਡ ਸ਼ਹਿਰ ਤੋਂ ਤਿੰਨ ਕਿਲੋਮੀਟਰ ਦੂਰੀ ਤੇ ਹੈ।" ਮੇਰੀ ਗੱਲ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਚਮਕ ਜਿਹੀ ਆ ਗਈ ਅਤੇ ਉਹ ਚਹਿਚਹਾ ਕੇ ਬੋਲੀ, "ਫਿਰ ਤਾਂ ਮੈਨੂੰ ਵੀ ਕੰਪਿਊਟਰ ਸਿਖਾ ਦਿਓ, ਕਿਉਂਕਿ ਮੈਂ ਹਰ ਰੋਜ਼ ਸਕੂਲ ਆਵਾਂਗੀ। ਬੀ ਏ ਦੇ ਪੇਪਰ ਦਿੱਤੇ ਹਨ ਅਤੇ ਘਰ ਵਿੱਚ ਵਿਹਲੀ ਬੋਰ ਹੋਈ ਜਾਂਦੀ ਹਾਂ। ਅੱਜ ਪ੍ਰਿੰਸੀਪਲ ਸਰ ਨਾਲ ਗੱਲ ਕਰ ਲਈ ਹੈ। ਕੱਲ੍ਹ ਤੋਂ ਮੈਂ ਆਪਣੇ ਸਕੂਲ ਦੀਆਂ ਕੁੜੀਆਂ ਨੂੰ ਗਿੱਧੇ ਦੀ ਟ੍ਰੇਨਿੰਗ ਦੇਣ ਆਵਾਂਗੀ। ਆਪਣੇ ਕਾਲਜ ਵਿੱਚ ਮੈਂ ਗਿੱਧੇ ਦੀ ਕੈਪਟਨ ਹਾਂ। ਤੁਸੀਂ ਦੇਖਿਓ, ਇਸ ਵਾਰ ਪੰਜਾਬ ਲੈਵਲ ਦੇ ਤੇ ਗਿੱਧਾ ਆਪਾਂ ਗਿੱਧੇ ਵਿੱਚ ਸਕੂਲ ਦਾ ਨਾਂ ਰੌਸ਼ਨ ਕਰ ਦੇਣਾ।" ਮੈਂ ਉਸਦੇ ਚਿਹਰੇ ਉੱਤੇ ਜਵਾਨੀ ਦੇ ਅਲਮਸਤ ਜੋਸ਼ ਨਾਲ ਭਰਦੇ ਨੂਰ ਨੂੰ ਸਲਾਮ ਕਰਦੀ ਹੋਈ ਸੋਚਣ ਲੱਗੀ, ਜ਼ਿੰਦਗੀ ਪ੍ਰਤੀ ਕਿੰਨੀ ਆਸ਼ਾਵਾਦੀ ਹੈ ਇਹ ਕਮਾਲ ਦੀ ਕੁੜੀ। ਮੇਰੀ ਸੋਚਾਂ ਦੀ ਲੜੀ ਨੂੰ ਤੋੜਦੀ ਹੋਈ ਉਹ ਕਹਿਣ ਲੱਗੀ, "ਪਤਾ ਨਹੀਂ ਕਿਉਂ ਤੁਹਾਡੇ ਨਾਲ ਗੱਲਾਂ ਕਰਕੇ ਬੜਾ ਚੰਗਾ ਲੱਗਿਆ। ਜੇਕਰ ਮੇਰੀ ਕੋਈ ਵੱਡੀ ਭੈਣ ਹੁੰਦੀ ਤਾਂ ਸ਼ਾਇਦ ਤੁਹਾਡੇ ਵਰਗੀ ਹੁੰਦੀ। ਵੈਸੇ ਵੀ ਤੁਸੀਂ ਮੈਡਮਾਂ ਵਰਗੇ ਲੱਗਦੇ ਹੀ ਨਹੀਂ।" ਮੈਂ ਉਸਦੀ ਗੱਲ ਸੁਣ ਕੇ ਹੱਸਣ ਲੱਗੀ। ਉਹ ਕਹਿਣ ਲੱਗੀ, "ਮੈਂ ਤੁਹਾਨੂੰ ਦੀਦੀ ਹੀ ਕਹਾਂਗੀ ਮੈਡਮ, ਮੈਡਮ ਨਹੀਂ ਕਹਿਣਾ। ਬੜਾ ਫਾਰਮਲ ਜਿਹਾ ਲੱਗਦਾ ਮੈਡਮ ਤਾਂ।" ਫਿਰ ਗੁੱਟ ਤੇ ਬੰਨ੍ਹੀ ਘੜੀ ਵੱਲ ਵੇਖ ਕੇ ਕਹਿਣ ਲੱਗੀ, "ਚਲੋ ਕੱਲ੍ਹ ਮਿਲਦੇ ਹਾਂ।" ਅਤੇ ਉਹ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਮੈਂ ਕਿੰਨਾ ਚਿਰ ਉਸ ਬਾਰੇ ਸੋਚਦੀ ਰਹੀ। ਉੱਚਾ ਲੰਮਾ, ਸਰੂ ਵਰਗਾ ਕੱਦ, ਸੁਨੱਖਾ ਚਿਹਰਾ, ਮੋਟੀਆਂ-ਮੋਟੀਆਂ ਅੱਖਾਂ, ਲੰਬੀ ਗੁੱਤ ਅਤੇ ਖਿਲਖਿਲਾਉਂਦਾ ਹਾਸਾ। ਫਿਰ ਉਹ ਰੋਜ਼ ਹੀ ਆਉਣ ਲੱਗ ਪਈ। ਵੱਡੀਆਂ ਵਿਦਿਆਰਥਣਾਂ ਵਿੱਚੋਂ ਛਾਂਟ ਕੇ ਉਸਨੇ ਗਿੱਧੇ ਦੀ ਟੀਮ ਤਿਆਰ ਕਰ ਲਈ। ਪਿਛਲੇ ਪੀਰੀਅਡਾਂ ਦੌਰਾਨ ਜਦ ਕੁੜੀਆਂ ਵਿਹਲੀਆਂ ਹੋ ਜਾਂਦੀਆਂ ਤਾਂ ਉਹ ਉਹਨਾਂ ਦੀ ਖੂਬ ਪ੍ਰੈਕਟਿਸ ਕਰਾਉਂਦੀ। ਇੱਕ ਅਲੱਗ ਜਿਹੀ ਕਿਸਮ ਦਾ ਜੋਸ਼ ਅਤੇ ਜਜ਼ਬਾ ਹਮੇਸ਼ਾ ਉਸਦੇ ਸਨਮੁਖ ਰਹਿੰਦਾ।
ਜਦੋਂ ਉਹ ਉੱਚੀ-ਉੱਚੀ ਆਵਾਜ਼ ਵਿੱਚ ਹੇਕ ਲਾ ਕੇ ਬੋਲੀ ਪਾਉਂਦੀ ਤਾਂ ਮੱਲੋ-ਮੱਲੀ ਨੱਚਣ ਨੂੰ ਦਿਲ ਕਰਦਾ। ਜਦੋਂ ਉਹ ਨੱਚਦੀ ਤਾਂ ਅੱਡੀਆਂ ਦੀ ਧਮਕ ਨਾਲ ਸਾਰਾ ਆਲਾ-ਦੁਆਲਾ ਗੂੰਜ ਉੱਠਦਾ। ਨੱਚਦੀ ਤਾਂ ਨੱਚਦੀ ਤਾਂ ਉਹਦਾ ਨਿਸ਼ੋਹ ਗੋਰਾ ਰੰਗ ਸੂਹੇ ਗੁਲਾਬ ਵਰਗਾ ਹੋ ਜਾਂਦਾ। ਇੱਕ ਵਧੀਆ ਟ੍ਰੇਨਰ ਦੀ ਤਰ੍ਹਾਂ ਉਹ ਇਕੱਲੀ-ਇਕੱਲੀ ਕੁੜੀ ਉੱਤੇ ਵਿਸ਼ੇਸ਼ ਧਿਆਨ ਦਿੰਦੀ ਅਤੇ ਉਹਨਾਂ ਦੀਆਂ ਗਲਤੀਆਂ ਨੂੰ ਚਿਤਾਰਦੀ। ਨੱਚਦੀ ਨਾ ਉਹ ਕਦੇ ਥੱਕਦੀ ਸੀ ਅਤੇ ਨਾ ਹੀ ਅੱਕਦੀ ਸੀ। ਸਕੂਲ ਵਿੱਚ ਜ਼ਿਆਦਾਤਰ ਲੇਡੀ ਸਟਾਫ ਹੀ ਸੀ, ਕਿਉਂਕਿ ਸਕੂਲ ਕੁੜੀਆਂ ਦਾ ਸੀ। ਸਾਡਾ ਚਾਰ ਕੁ ਜਣੀਆਂ ਦਾ ਕੁਆਰੀਆਂ ਅਧਿਆਪਕਾਂ ਦਾ ਗਰੁੱਪ ਸੀ, ਜੋ ਬਾਕੀਆਂ ਨਾਲੋਂ ਅਸੀਂ ਅਲੱਗ ਹੀ ਰਹਿੰਦੀਆਂ ਸੀ। ਅਸੀਂ ਇਕੱਠੀਆਂ ਹੋ ਕੇ ਉੱਚੀ-ਉੱਚੀ ਹੱਸਦੀਆਂ, ਗੱਲਾਂ ਕਰਦੀਆਂ। ਰੇਸ਼ਮਾ ਵੀ ਜਦੋਂ ਵਿਹਲੀ ਹੁੰਦੀ ਤਾਂ ਉਹ ਸਾਡੇ ਕੋਲ ਆ ਕੇ ਬੈਠ ਜਾਂਦੀ। ਫਿਰ ਜਦੋਂ ਉਹ ਬੋਲਣਾ ਸ਼ੁਰੂ ਕਰਦੀ ਤਾਂ ਉਹ ਕਿਸੇ ਨੂੰ ਬੋਲਣ ਨਾ ਦਿੰਦੀ। ਅਕਸਰ ਮੈਨੂੰ ਪੁੱਛਦੀ, "ਦੀਦੀ, ਲੋਕ ਮੁੰਡਿਆਂ ਨੂੰ ਹੀ ਜ਼ਿਆਦਾ ਕਿਉਂ ਪਿਆਰ ਕਰਦੇ ਨੇ? ਘਰ ਵਿੱਚ ਕੁੜੀਆਂ ਨੂੰ ਪਿਆਰ ਕਿਉਂ ਨਹੀਂ ਕਰਦੇ? ਸਤਿਕਾਰ ਕਿਉਂ ਨਹੀਂ ਮਿਲਦਾ ਕੁੜੀਆਂ ਨੂੰ? ਮੇਰਾ ਇਕਲੌਤਾ ਭਰਾ ਹੈ, ਸਾਰੇ ਉਸ ਨੂੰ ਹੀ ਪਿਆਰ ਕਰਦੇ ਨੇ। ਉਸ ਦੀ ਹਰੇਕ ਜਿੱਦ ਪੂਰੀ ਹੁੰਦੀ ਹੈ, ਪਰ ਮੈਨੂੰ ਹਮੇਸ਼ਾ ਹਰੇਕ ਚੀਜ਼ ਲਈ ਤਰਲੇ-ਮਿੰਨਤਾਂ ਕਰਨੀਆਂ ਪੈਂਦੀਆਂ ਨੇ।" ਮੈਂ ਹਮੇਸ਼ਾ ਹੀ ਦੀ ਤਰ੍ਹਾਂ ਉਸ ਦੀ ਗੱਲ ਉੱਤੇ ਹੱਸਦੀ ਤੇ ਕਹਿੰਦੀ, "ਨੀ ਤੂੰ ਤਾਂ ਨਿੱਕੀਆਂ ਬਾਲੜੀਆਂ ਵਾਂਗ ਆਪਣੇ ਭਰਾ ਨਾਲ ਜਿੱਦ ਕਰਦੀ ਐਂ। ਨਾ ਹੁਣ ਤੂੰ ਨਿਆਣੀ ਐਂ? ਸਿਆਣੀ ਬਣਿਆ ਕਰ। ਕੱਲ੍ਹ ਨੂੰ ਤੇਰਾ ਵਿਆਹ ਹੋ ਜਾਣਾ, ਫਿਰ ਵੀਰੇ ਨੂੰ ਮਿਲਣ ਲਈ ਤਰਸਿਆ ਕਰੇਂਗੀ।" ਵਿਆਹ ਦਾ ਨਾਂ ਸੁਣ ਕੇ ਉਹ ਪਰੇਸ਼ਾਨ ਹੋ ਜਾਂਦੀ ਅਤੇ ਕਹਿੰਦੀ, "ਮੈਂ ਨਹੀਂ ਅਜੇ ਵਿਆਹ-ਵੂਹ ਕਰਾਉਣਾ। ਅਜੇ ਤਾਂ ਮੈਂ ਯੂਨੀਵਰਸਿਟੀ ਜਾਣਾ, ਉੱਥੇ ਆਪਣੇ ਗਿੱਧੇ ਦੀਆਂ ਧਮਾਲਾਂ ਪਾਉਣੀਆਂ ਨੇ। ਨਾਲੇ ਵਿਆਹ ਕਰਾ ਕੇ ਤਾਂ ਆਹ ਜ਼ਿੰਦਗੀ ਖ਼ਤਮ ਹੀ ਸਮਝੋ। ਇੱਕ ਜੂਆ ਹੀ ਹੈ ਵਿਆਹ ਤਾਂ। ਜੇ ਤਾਂ ਬੰਦਾ ਚੰਗਾ ਟੱਕਰ ਗਿਆ, ਫਿਰ ਤਾਂ ਜੂਨ ਸੁਧਰ ਜੂ, ਨਹੀਂ ਤਾਂ ਫਿਰ ਜ਼ਿੰਦਗੀ ਨਰਕਾਂ ਤੋਂ ਵੀ ਬਿਹਤਰ ਹੋ ਜਾਂਦੀ ਹੈ।" ਮੈਂ ਉਸ ਨੂੰ ਛੇੜਦੀ ਹੋਈ ਕਹਿੰਦੀ, "ਰੇਸ਼ਮਾ, ਇਹ ਗੱਲ ਵਿਚਾਰੇ ਬੰਦਿਆਂ ਉੱਤੇ ਵੀ ਤਾਂ ਲਾਗੂ ਹੁੰਦੀ ਹੈ। ਪਰ ਇੱਕ ਗੱਲ ਤਾਂ ਹੈ, ਜਿਸ ਦੀ ਕਿਸਮਤ ਵਿੱਚ ਤੂੰ ਹੋਈ, ਤੈਨੂੰ ਤਾਂ ਉਹ ਰਾਣੀ ਬਣਾ ਕੇ ਰੱਖੂ।" ਸਾਡਾ ਸਾਰੀਆਂ ਦਾ ਹਾਸਾ ਫਿਜ਼ਾ ਵਿੱਚ ਵੱਖਰਾ ਹੀ ਰੰਗ ਬਖੇਰ ਦਿੰਦਾ। ਘੰਟੀ ਵੱਜਦੀ ਹੈ ਤਾਂ ਸਾਰੀਆਂ ਆਪਣੇ-ਆਪਣੇ ਕਲਾਸਾਂ ਵਿੱਚ ਜਾਣ ਲਈ ਉੱਠਦੀਆਂ ਨੇ। ਕੋਲੋਂ ਲੰਘਦੀ ਪੰਜਾਬੀ ਮਿਸਟਰਸ ਆਖਦੀ, "ਨੀ ਕੁੜੀਓ, ਬੜੀਆਂ ਖਿੱਲਾਂ ਡੋਲ੍ਹੀਆਂ, ਕਰ ਲੋ ਮੌਜਾਂ। ਨੀ ਆਹੀ ਚਾਰ ਦਿਨ ਹੱਸਣ ਖੇਡਣ ਦੇ ਨੇ, ਵਿਆਹ ਤੋਂ ਬਾਅਦ ਤਾਂ ਟੱਬਰਾਂ ਦੇ ਫਿਕਰਾਂ ਨੇ ਤੁਹਾਡਾ ਹਾਸਾ ਹੀ ਗਾਇਬ ਕਰ ਦੇਣਾ।"
ਉਸ ਦਾ ਚਿਹਰਾ ਉਦਾਸ ਹੋ ਗਿਆ ਜਦੋਂ ਮੈਂ ਪੁੱਛਿਆ ਕਿ ਕੀ ਹੋਇਆ। ਫਿਰ ਉਹ ਫਿਸ ਪਈ ਅਤੇ ਕਹਿਣ ਲੱਗੀ, ਕੱਲ੍ਹ ਸਕੂਲ ਤੋਂ ਬਾਅਦ ਬਾਜ਼ਾਰ ਚਲੀ ਗਈ ਅਤੇ ਘਰ ਥੋੜ੍ਹੀ ਦੇਰ ਨਾਲ ਪਹੁੰਚੀ। ਮੰਮੀ ਡੈਡੀ ਦੋਨੋਂ ਹੀ ਮੈਨੂੰ ਭੱਜ-ਭੱਜ ਕੇ ਪੈਣ ਲੱਗ ਪਏ ਕਿ ਮੈਂ ਦੇਰ ਨਾਲ ਕਿਉਂ ਆਈ ਆਂ। ਭਰਾ ਚਾਹੇ ਮੇਰਾ ਅੱਧੀ ਰਾਤ ਨੂੰ ਘਰ ਵੜੇ, ਉਸ ਨੂੰ ਕੋਈ ਨਹੀਂ ਪੁੱਛਦਾ। ਫਿਰ ਧੀਆਂ ਨਾਲ ਇਹ ਵਿਤਕਰਾ ਕਿਉਂ ਹੁੰਦਾ ਦੀਦੀ? ਮੈਂ ਉਸ ਨੂੰ ਸਮਝਾਉਂਦਿਆਂ ਕਿਹਾ, ਕਿਉਂਕਿ ਧੀਆਂ ਨਾਲ ਮਾਪਿਆਂ ਦਾ ਜ਼ਿਆਦਾ ਪਿਆਰ ਹੁੰਦਾ ਹੈ, ਇਸੇ ਲਈ ਤਾਂ ਉਹ ਧੀਆਂ ਦਾ ਜ਼ਿਆਦਾ ਧਿਆਨ ਰੱਖਦੇ ਨੇ। ਮੈਨੂੰ ਮੋੜਵਾਂ ਜਵਾਬ ਦਿੰਦੀ ਉਹ ਕਹਿਣ ਲੱਗੀ, ਮੈਨੂੰ ਘਰ ਵਿੱਚ ਕੋਈ ਪਿਆਰ ਨਹੀਂ ਕਰਦਾ, ਮੈਨੂੰ ਪਤਾ ਹੈ। ਅਤੇ ਉਹ ਇਹ ਕਹਿ ਕੇ ਚਲੀ ਗਈ। ਪਿਛਲੇ ਇੱਕ ਮਹੀਨੇ ਤੋਂ ਉਹ ਸਖਤ ਮਿਹਨਤ ਕਰ ਰਹੀ ਸੀ। ਗਿੱਧੇ ਦੀ ਟੀਮ ਇੱਕ ਬਿਹਤਰ ਟੀਮ ਬਣਦੀ ਨਜ਼ਰ ਆ ਰਹੀ ਸੀ। ਮੈਂ ਉਸ ਨੂੰ ਮਜ਼ਾਕ ਕਰਦਿਆਂ ਪੁੱਛਿਆ, ਤੈਨੂੰ ਇੰਨੀ ਮਿਹਨਤ ਕਰਨ ਦਾ ਕੋਈ ਮਿਹਨਤਨਾਮਾ ਵੀ ਮਿਲੂ ਕਿ ਮੁਫ਼ਤ ਵਿੱਚ ਹੀ ਸੇਵਾ ਕਰਨੀ ਹੈ? ਉਹ ਹੱਸਦੀ ਹੋਈ ਕਹਿਣ ਲੱਗੀ, ਪਹਿਲਾਂ ਮੇਰੀ ਟੀਮ ਕੋਈ ਮੁਕਾਮ ਹਾਸਲ ਤਾਂ ਕਰੇ, ਬਾਕੀ ਜੋ ਵੀ ਪ੍ਰਿੰਸੀਪਲ ਸਰ ਇਨਾਮ ਵਜੋਂ ਦੇਣਗੇ, ਖਿੜੇ ਮੱਥੇ ਕਬੂਲ ਹੈ। ਹਾਂ, ਪਰ ਦਿਲ ਨੂੰ ਸਕੂਨ ਜਿਹਾ ਮਿਲ ਜੂ ਵੀ ਆਪਣੇ ਸਕੂਲ ਦਾ ਨਾਮ ਚਮਕਾ ਤਾ। ਅੱਜ ਗਿੱਧੇ ਦੀ ਟੀਮ ਦਾ ਪਹਿਲਾ ਮੁਕਾਬਲਾ ਬਲਾਕ ਲੈਵਲ ਤੇ ਸੀ, ਜਿਸ ਨੂੰ ਸਾਡੀ ਟੀਮ ਨੇ ਸਹਿਜੇ ਹੀ ਜਿੱਤ ਲਿਆ। ਰੇਸ਼ਮਾ ਅੱਜ ਬਹੁਤ ਖੁਸ਼ ਸੀ। ਉਸ ਦੀ ਮਿਹਨਤ ਰੰਗ ਲਿਆਈ। ਹਫ਼ਤੇ ਬਾਅਦ ਜ਼ਿਲ੍ਹੇ ਲੈਵਲ ਦਾ ਮੁਕਾਬਲਾ ਸੀ, ਜਿਸ ਵਿੱਚ ਸਾਰੇ ਜ਼ਿਲ੍ਹੇ ਦੀ ਸ਼ਮੂਲੀਅਤ ਹੋਣੀ ਸੀ। ਫਿਰ ਜ਼ਿਲ੍ਹੇ ਲੈਵਲ ਦਾ ਮੁਕਾਬਲਾ ਵੀ ਆ ਗਿਆ ਅਤੇ ਇਸ ਵਾਰ ਮੈਂ ਸਾਡੀ ਗਿੱਧੇ ਦੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਜ਼ਿਲ੍ਹਾ ਵੀ ਜਿੱਤ ਲਿਆ ਗਿਆ। ਰੇਸ਼ਮਾ ਜਦੋਂ ਦੂਜੇ ਦਿਨ ਸਕੂਲ ਆਈ ਤਾਂ ਉਸ ਤੋਂ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ। ਆਉਂਦੇ ਹੋਈ ਕਹਿਣ ਲੱਗੀ, ਬਸ ਦੀਦੀ, ਹੁਣ ਪੰਜਾਬ ਜਿੱਤਣਾ ਰਹਿ ਗਿਆ। ਮੈਂ ਕਿਹਾ, ਰੇਸ਼ਮਾ, ਤੇਰੇ ਇਸ ਜਜ਼ਬੇ ਨਾਲ ਆਪਾਂ ਪੰਜਾਬ ਵੀ ਜਿੱਤ ਲਵਾਂਗੇ। ਬਸ ਤੂੰ ਹੁਣ ਸਾਡੀਆਂ ਕੁੜੀਆਂ ਨੂੰ ਹੋਰ ਮਿਹਨਤ ਕਰਾ। ਉਹ ਕਹਿਣ ਲੱਗੀ, ਜੇਕਰ ਆਪਾਂ ਪੰਜਾਬ ਜਿੱਤ ਗਏ ਤਾਂ ਮੇਰਾ ਸੁਪਨਾ ਸੱਚ ਹੋ ਜਾਊਗਾ। ਉਹ ਦਿਨ ਵੀ ਆ ਗਿਆ ਜਿਹਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਅੱਜ ਪੰਜਾਬ ਲੈਵਲ ਦਾ ਮੁਕਾਬਲਾ ਸੀ। ਵਿਦਿਆਰਥਣਾਂ ਵਿੱਚ ਅਲੱਗ ਹੀ ਜੋਸ਼ ਸੀ, ਕਿਉਂ ਜੋ ਪਹਿਲੀ ਵਾਰ ਸਾਡੇ ਸਕੂਲ ਦੀ ਟੀਮ ਇਸ ਮੁਕਾਮ ਤੇ ਪਹੁੰਚੀ ਸੀ। ਸਾਨੂੰ ਸਕੂਲ ਵਿੱਚ ਬੈਠਿਆਂ ਇਹੀ ਉਡੀਕ ਸੀ ਕਿ ਕਦੋਂ ਸਾਨੂੰ ਪੰਜਾਬ ਜਿੱਤਣ ਦਾ ਦੀ ਖ਼ਬਰ ਮਿਲੇ। ਅਚਾਨਕ ਮੇਰੇ ਫੋਨ ਦੀ ਘੰਟੀ ਵੱਜੀ। ਦੂਜੇ ਪਾਸਿਓਂ ਰੇਸ਼ਮਾ ਦੀ ਆਵਾਜ਼ ਆਈ, ਦੀਦੀ, ਅਸੀਂ ਗਿੱਧੇ ਵਿੱਚ ਪੰਜਾਬ ਜਿੱਤ ਲਿਆ।
ਉਸ ਦੇ ਲਫ਼ਜ਼ਾਂ ਵਿੱਚ ਜਿੱਤ ਦੀ ਖੁਸ਼ੀ ਦੇ ਲਲਕਾਰੇ ਮਾਰ ਰਹੀ ਸੀ। ਦੂਜੇ ਦਿਨ ਪ੍ਰਿੰਸੀਪਲ ਸਰ ਵੱਲੋਂ ਗਿੱਧੇ ਦੀ ਟੀਮ ਅਤੇ ਰੇਸ਼ਮਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਮੈਂ ਕਿਹਾ, "ਰੇਸ਼ਮਾ, ਜੋ ਤੂੰ ਸੋਚਿਆ ਸੀ, ਕਰ ਦਿਖਾਇਆ। ਸਲਾਮ ਹੈ ਤੇਰੇ ਜੋਸ਼ੀਲੇ ਜਜ਼ਬੇ ਨੂੰ। ਪਰ ਹੁਣ ਤੂੰ ਸਾਥੋਂ ਦੂਰ ਵੀ ਹੋ ਜਾਣਾ। ਹੁਣ ਤੂੰ ਥੋੜ੍ਹੋ ਸਕੂਲ ਆਵੇਂਗੀ।" ਉਹ ਕਹਿਣ ਲੱਗੀ, "ਮੇਰਾ ਵੀ ਦੀਦੀ ਹੁਣ ਘਰ ਦਿਲ ਨਹੀਂ ਲੱਗਣਾ। ਦੇਖੋ, ਸ਼ਾਇਦ ਯੂਨੀਵਰਸਿਟੀ ਵਿੱਚ ਦਾਖ਼ਲਾ ਮਿਲ ਜਾਵੇ। ਮੈਂ ਫਿਰ ਹੋਸਟਲ ਵਿੱਚ ਰਹਾਂਗੀ।" ਦੂਜੇ ਦਿਨ ਅਖ਼ਬਾਰ ਵਿੱਚ ਸਾਡੇ ਸਕੂਲ ਦੀ ਗਿੱਧੇ ਵਿੱਚ ਪੰਜਾਬ ਜਿੱਤਣ ਦੀ ਖ਼ਬਰ ਲੱਗੀ ਅਤੇ ਮੈਂ ਘਰ ਬੈਠੀ ਆਪਣੀ ਮੰਮੀ ਨੂੰ ਰੇਸ਼ਮਾ ਦੀ ਤਸਵੀਰ ਦਿਖਾਉਂਦੇ ਹੋਏ ਉਸ ਦੀਆਂ ਹੀ ਗੱਲਾਂ ਛੇੜ ਬੈਠੀ। ਉਸ ਤੋਂ ਬਾਅਦ ਰੇਸ਼ਮਾ ਇੱਕ ਦੋ ਵਾਰ ਮਿਲੀ। ਫਿਰ ਮੇਰਾ ਵਿਆਹ ਹੋ ਗਿਆ ਅਤੇ ਮਹੀਨੇ ਕੁ ਬਾਅਦ ਹੀ ਮੇਰੀ ਬਦਲੀ ਸਹੁਰੇ ਘਰ ਦੇ ਨੇੜੇ ਦੀ ਹੋ ਗਈ। ਰੁਝੇਵੇਂ ਭਰੀ ਜ਼ਿੰਦਗੀ ਵਿੱਚ ਮੁੜ ਕਦੇ ਰੇਸ਼ਮਾ ਨਾਲ ਨਾ ਹੀ ਮੇਲ ਹੋਇਆ ਅਤੇ ਨਾ ਹੀ ਕਦੇ ਫੋਨ 'ਤੇ ਕੋਈ ਗੱਲ ਹੋਈ ਹੈ। ਸਮਾਂ ਵੀ ਬੜੀ ਤੇਜ਼ੀ ਨਾਲ ਬੀਤਦਾ ਗਿਆ। ਤਿੰਨ ਸਾਲ ਅੱਖ ਦੇ ਪੌਰ ਵਿੱਚ ਨਿਕਲ ਗਏ। ਇੱਕ ਦਿਨ ਮੰਮੀ ਦਾ ਫੋਨ ਆਇਆ। ਰਸਮੀ ਗੱਲਬਾਤ ਤੋਂ ਬਾਅਦ ਅਚਾਨਕ ਉਹ ਗੱਲ ਹੋਰ ਪਾਸੇ ਲੈ ਗਏ ਅਤੇ ਕਹਿਣ ਲੱਗੇ, "ਧੀਏ, ਤੂੰ ਜਿਸ ਰੇਸ਼ਮਾ ਦੀਆਂ ਗੱਲਾਂ ਮੈਨੂੰ ਦੱਸਦੀ ਹੁੰਦੀ ਸੀ, ਉਸ ਨਾਲ ਬਹੁਤ ਹੀ ਮਾੜਾ ਹੋਇਆ।" ਮੈਂ ਹੈਰਾਨ ਅਤੇ ਪਰੇਸ਼ਾਨ ਹੋ ਕੇ ਕਿਹਾ, "ਛੇਤੀ ਦੱਸੋ, ਕੀ ਮਾੜਾ ਹੋਇਆ ਰੇਸ਼ਮਾ ਨਾਲ?" ਮੰਮੀ ਦਾ ਗਲਾ ਭਰ ਆਇਆ ਤਾਂ ਉਹ ਕਹਿਣ ਲੱਗੇ, "ਰੋਜ਼ ਅਖ਼ਬਾਰਾਂ ਵਿੱਚ ਉਸਦੀ ਮੌਤ ਬਾਬਤ ਬੜਾ ਕੁਝ ਛਪਦਾ ਹੈ। ਹਿਰਦਾ ਵਲੂੰਧਰਦਾ ਹੈ ਉਸ ਦਾ ਅੰਤ ਪੜ੍ਹ ਕੇ।" ਇਹ ਗੱਲ ਸੁਣ ਕੇ ਦਿਲ ਡੁੱਬਣ ਜਿਹਾ ਲੱਗ ਗਿਆ। ਮੈਂ ਉਦਾਸੀ ਵਿੱਚ ਡੁੱਬੀ ਨੇ ਕਿਹਾ, "ਮੰਮੀ, ਗੱਲ ਖੁੱਲ੍ਹ ਕੇ ਛੇਤੀ ਦੱਸੋ ਮੈਨੂੰ।" ਗਲਾ ਸਾਫ਼ ਕਰਦੇ ਹੋਏ ਮੰਮੀ ਕਹਿਣ ਲੱਗੇ, "ਉਹ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ। ਉੱਥੇ ਉਹ ਕਿਸੇ ਨਾਲ ਪੜ੍ਹਦੇ ਮੁੰਡੇ ਨੂੰ ਪਸੰਦ ਕਰਨ ਲੱਗ ਪਈ ਸੀ। ਉਹ ਦੋਵੇਂ ਵਿਆਹ ਕਰਾਉਂਦੇ ਕਰਾਉਣਾ ਚਾਹੁੰਦੇ ਸੀ, ਪਰ ਸੁਣਿਆ ਮੁੰਡਾ ਕਿਸੇ ਹੋਰ ਜਾਤ ਦਾ ਸੀ। ਮੁੰਡੇ ਦਾ ਪਰਿਵਾਰ ਤਾਂ ਰਾਜ਼ੀ ਸੀ। ਇਸ ਗੱਲ ਦੀ ਭਿਣਕ ਰੇਸ਼ਮਾ ਦੇ ਮਾਪਿਆਂ ਦੇ ਕੰਨੀਂ ਪੈ ਗਈ। ਇੱਕ ਦਿਨ ਜਦੋਂ ਉਹ ਹੋਸਟਲ ਤੋਂ ਘਰ ਗਈ ਤਾਂ ਕਿਸੇ ਗੱਲ 'ਤੇ ਘਰ ਵਿੱਚ ਕਲੇਸ਼ ਹੋ ਗਿਆ। ਲੋਕ ਤਾਂ ਕਹਿੰਦੇ ਨੇ ਕਿ ਗੁੱਸੇ ਵਿੱਚ ਰੇਸ਼ਮਾ ਦੇ ਡੈਡੀ ਨੇ ਜ਼ਬਰਦਸਤੀ ਜ਼ਹਿਰ ਦਾ ਟੀਕਾ ਲਾ ਕੇ ਉਸ ਨੂੰ ਮਾਰ ਦਿੱਤਾ ਅਤੇ ਕਾਹਲੀ-ਕਾਹਲੀ ਵਿੱਚ ਸੰਸਕਾਰ ਵੀ ਕਰਨ ਲੱਗੇ ਸੀ, ਪਰ ਕਿਸੇ ਨੇ ਪੁਲਿਸ ਨੂੰ ਖ਼ਬਰ ਕਰ ਦਿੱਤੀ ਅਤੇ ਪੁਲਿਸ ਮੌਕੇ 'ਤੇ ਪਹੁੰਚ ਗਈ। ਹੁਣ ਉਸ ਦਾ ਡੈਡੀ ਪੁਲਿਸ ਹਿਰਾਸਤ ਵਿੱਚ ਹੈ। ਬਹੁਤ ਮਾੜਾ ਹੋਇਆ। ਪਤਾ ਨਹੀਂ ਵਿਚਾਰੀ ਕਿਹੋ ਜਿਹੇ ਲੇਖ ਲਿਖਾ ਕੇ ਆਈ ਸੀ। ਰੱਬ ਹੀ ਜਾਣਦਾ ਹੈ ਕਿ ਸੱਚਾਈ ਕੀ ਹੈ।" ਉਸ ਤੋਂ ਬਾਅਦ ਮੰਮੀ ਨੇ ਪਤਾ ਨਹੀਂ ਕੀ-ਕੀ ਗੱਲਾਂ ਕੀਤੀਆਂ।
ਮੈਨੂੰ ਕੁਝ ਵੀ ਨਹੀਂ ਪਤਾ ਕਦੋਂ ਮੈਂ ਫੋਨ ਰੱਖ ਦਿੱਤਾ। ਮੇਰਾ ਸਾਰਾ ਧਿਆਨ ਰੇਸ਼ਮਾ ਨਾਲ ਬਿਤਾਏ ਉਹਨਾਂ ਪਲਾਂ ਵਿੱਚ ਹੋ ਗਿਆ। ਵਾਰ-ਵਾਰ ਰੇਸ਼ਮਾ ਦੇ ਬੋਲ ਮੈਨੂੰ ਆਪਣੇ ਕੰਨਾਂ ਵਿੱਚ ਗੂੰਜਦੇ ਸੁਣਾਈ ਦੇਣ ਲੱਗੇ, "ਦੀਦੀ, ਕੁੜੀਆਂ ਨਾਲ ਇਹ ਵਿਤਕਰਾ ਕਿਉਂ ਹੁੰਦਾ ਹੈ? ਚਾਹੇ ਉਹ ਭਰੂਣ ਹੱਤਿਆ ਹੋਵੇ, ਚਾਹੇ ਦਾਜ ਦੀ ਬਲੀ ਹੋਵੇ, ਚਾਹੇ ਉਹ ਜਬਰ ਜਨਾਹ ਅਤੇ ਚਾਹੇ ਉਹ ਅਣਖ ਖਾਤਰ ਕਤਲ। ਹਮੇਸ਼ਾ ਕੁੜੀਆਂ ਨੂੰ ਕਿਉਂ ਮਰਨਾ ਪੈਂਦਾ? ਗਲਤੀਆਂ ਤਾਂ ਪੁੱਤ ਵੀ ਕਰਦੇ ਹਨ, ਉਹਨਾਂ ਨੂੰ ਕੋਈ ਕਿਉਂ ਨਹੀਂ ਮਾਰਦਾ? ਜੇ ਇਹੀ ਗਲਤੀ ਮੇਰੇ ਭਰਾ ਨੇ ਕੀਤੀ ਹੁੰਦੀ ਤਾਂ ਕੀ ਉਸ ਨੂੰ ਜ਼ਹਿਰ ਦਾ ਟੀਕਾ ਲਾਇਆ ਜਾਂਦਾ? ਮੈਂ ਠੀਕ ਕਹਿੰਦੀ ਸੀ ਦੀਦੀ, ਮੈਨੂੰ ਘਰ ਵਿੱਚ ਕੋਈ ਪਿਆਰ ਨਹੀਂ ਕਰਦਾ ਅਤੇ ਸ਼ਾਇਦ ਇਸੇ ਪਿਆਰ ਨੂੰ ਤਰਸਦੀ ਮੈਂ ਇਹ ਪਿਆਰ ਆਪਣੇ ਹਾਣੀ ਵਿੱਚ ਲੱਭ ਬੈਠੀ, ਪਰ ਇਹ ਪਿਆਰ ਵੀ ਪ੍ਰਵਾਨ ਨਾ ਚੜ੍ਹ ਸਕਿਆ। ਇਸ ਵਿੱਚ ਮੇਰਾ ਕੀ ਕਸੂਰ? ਮੈਨੂੰ ਪਤਾ ਵੀ ਨਹੀਂ ਚੱਲਿਆ ਮੈਂ ਕਿਹੜੇ ਵਹਿਣਾਂ ਵਿੱਚ ਵਹਿ ਗਈ, ਕਦੋਂ ਮੇਰਾ ਚਿਹਰਾ ਹੰਝੂਆਂ ਨਾਲ ਭਿੱਜ ਗਿਆ ਅਤੇ ਕਦੋਂ ਮੈਂ ਉੱਚੀ-ਉੱਚੀ ਕਹਿਣ ਲੱਗੀ, ਰੇਸ਼ਮਾ, ਤੂੰ ਇਹ ਗਲਤੀ ਕਿਉਂ ਕੀਤੀ, ਜਿਸ ਦੀ ਕੀਮਤ ਤੈਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਓਹ, ਇੰਨੀ ਜੋਸ਼ੀਲੀ ਜਵਾਨੀ ਦਾ ਇੰਨਾ ਖੌਫਨਾਕ ਅਤੇ ਦਰਦਨਾਕ ਅੰਤ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।